ਬਿਲਕੁਲ ਬਿਲਕੁਲ ਵੀਰ ਜੀ, ਜਿਹੜੇ ਭਰਾਵਾਂ ਦਾ ਰਿਸ਼ਤਾ ਨਾ, ਇਹ ਤਾਂ ਇੱਕ ਮਤਲਬ ਨਾ ਬਹੁਤ ਵੱਖਰਾ ਰਿਸ਼ਤਾ ਆਂਦੇ ਨਾ, ਭਰਾ ਮਰੇ ਤੇ ਭੱਜ ਜਾਂਦੀਆਂ ਬਾਹਾਂ ਵਾਕਿਆ ਹੀ।
ਕਿਵੇਂ ਲੱਗਿਆ ਅੱਜ ਪੁੱਤ ਨੂੰ ਦੇਖ ਕੇ ਵੱਡੀਆਂ ਸਕਰੀਨਾਂ ਤੇ ਅੱਜ ਇੰਨੀ ਦੁਨੀਆ ਦੇਖ ਰਹੀ ਹੈ?
ਬਹੁਤ ਸੋਹਣਾ ਲੱਗਿਆ।
ਵਧੀਆ ਲੱਗਿਆ?
ਹਾਂਜੀ ਹਾਂਜੀ।
ਪਾਣੀ ਪੀਤਾ ਔਰ ਮੈਂ ਵੀ ਪਾਣੀ ਪੀਤਾ, ਮਤਲਬ ਇੰਨੇ ਭਾਵੁਕ ਹੋ ਗਏ, ਵਾਕਿਆ ਸਹੀ ਗੱਲ ਹੈ।
ਆਪ ਆ ਗਏ।
ਮਤਲਬ ਮਾਲਵਾਲਾ ਪਿੰਡ ਦਾ, ਮਤਲਬ ਅਸੀਂ ਉੱਥ- ਉੱਥੋਂ ਦਾ ਗਰਾਂ ਦਾ ਜੰਮ ਵਾਲੇ, ਉੱਥੋਂ ਦੇ ਅਸੀਂ ਰਹਿਣ ਵਾਲੇ ਹਾਂ, ਉੱਥੇ ਸਾਡੀ ਜ਼ਮੀਨ ਹੈ, ਸਾਡਾ ਘਰ-ਬਾਰ ਵੀ ਉੱਥੇ ਹੀ ਹੈ ਤੇ ਕਮਾਲ ਵਾਲੇ ਸਾਰੇ ਅਸੀਂ ਨਗਰ ਦਾ ਵੀ ਦਿਲੋਂ ਧੰਨਵਾਦੀ ਹਾਂ ਵੀ ਜਿਹੜਾ ਸਾਨੂੰ ਹਮੇਸ਼ਾ ਹੀ ਪਿਆਰ ਦਿੰਦੇ ਨੇ, ਖਾਸ ਕਰਕੇ ਫਾਜ਼ਿਲਕਾ ਜ਼ਿਲ੍ਹਾ ਸਾਰਾ ਯਾਰ ਬੜਾ ਪਿਆਰ।
Khadari ਮੂਵੀ ਅੱਜ ਪੰਜਾਬ ਦੇ ਸਿਨੇਮਾ ਘਰਾਂ 'ਚ ਰਿਲੀਜ਼ ਹੋ ਚੁੱਕੀ ਹੈ, ਤਾਂ ਇੱਕ ਬਾਪ ਦਾ ਸਭ ਤੋਂ ਵੱਡਾ ਸੁਪਨਾ ਹੁੰਦਾ ਉਹਦਾ ਬੇਟਾ ਉਸ ਤੋਂ ਵੀ ਉੱਚਾ ਬਣੇ, ਉਸ ਤੋਂ ਉਹਦਾ ਜਿਹੜੀ ਕੱਦ ਹੁੰਦਾ ਹੋਰ ਵੱਡਾ ਕਰੇ। Gurnam Bhullar ਦੇ ਫਾਦਰ ਸਾਹਿਬ ਸਾਡੇ ਨਾਲ ਹੈਗੇ ਨੇ। ਸਭ ਤੋਂ ਪਹਿਲਾਂ ਬਹੁਤ ਵਧਾਈਆਂ ਹੋਣ, ਇੱਕ ਬਾਪ ਨੂੰ ਬਹੁਤ ਮਾਣ ਦੀ ਗੱਲ ਹੁੰਦੀ ਹੈ ਏਡੇ ਵੱਡੇ ਸਿਨੇਮੇ 'ਚ ਪ- ਪੁੱਤਰ ਨੂੰ ਦੇਖਣਾ।
ਆ ਨਹੀਂ ਬਿਲਕੁਲ ਜੀ, ਮਤਲਬ ਇੱਕ ਖੁਸ਼ੀ ਤਾਂ ਹੈ ਤੇ ਕੋਈ ਨੋ ਡਾਊਟ, ਪਰ ਇਸ ਐਕਸ਼ਨ ਮੂਵੀ ਦਾ ਮਤਲਬ ਜਾਨੂੰ ਬਹੁਤ ਜ਼ਿਆਦਾ ਕਿ ਆਪਣੇ ਪੰਜਾਬ 'ਚ ਇੱਕ ਨਵੀਂ ਕੁਸ਼ਤੀ ਨੂੰ ਪ੍ਰਮੋਟ, ਨਸ਼ਿਆਂ ਤੋਂ ਰਹਿਤ ਪੰਜਾਬ ਹੋਵੇ, ਇਹ ਇੱਕ ਥੀਮ ਲੈ ਕੇ ਚੱਲੇ, ਮਤਲਬ ਬਹੁਤ ਵਧੀਆ ਲੱਗਾ, ਮਤਲਬ ਸਾਨੂੰ ਕੋਈ ਵੀ ਕਮੀ ਨਹੀਂ ਲੱਗੀ ਇਸ ਮੂਵੀ 'ਚ।
ਇੱਕ ਦੋ ਭਰਾਵਾਂ ਦਾ ਪਿਆਰ ਉਹ ਦਿਖਾਇਆ ਕਿ ਜਿਹੜਾ ਜਦੋਂ ਇੱਕ ਭਰਾ ਦਾ ਜਿਹੜਾ ਅੱਜ ਦੇ ਸਮੇਂ ਦੀ ਗੱਲ ਕਰੀ, ਸ਼ਾਇਦ ਹੀ ਚਲੋ ਹੋਣਗੇ ਭਰਾ ਇਦਾਂ ਦੇ, ਪਰ ਜਿਹੜਾ ਇਹ ਰਿਸ਼ਤਾ ਦਿਖਾਇਆ, ਸ਼ਾਇਦ ਇਹ ਫਿਲਮ ਵੇਖਣ ਤੋਂ ਬਾਅਦ ਜਿਨ੍ਹਾਂ ਦੇ ਭਰਾਵਾਂ 'ਚ ਭੇਦਭਾਵ ਹੁੰਦੇ ਨੇ ਉਹ ਵੀ ਨੇੜੇ ਆ ਜਾਣਗੇ।
ਵੇ- ਬਿਲਕੁਲ ਬਿਲਕੁਲ ਵੀਰ ਜੀ, ਜਿਹੜੇ ਭਰਾਵਾਂ ਦਾ ਰਿਸ਼ਤਾ ਨਾ, ਇਹ ਤਾਂ ਇੱਕ ਮਤਲਬ ਨਾ ਬਹੁਤ ਵੱਖਰਾ ਰਿਸ਼ਤਾ ਆਂਦੇ ਨਾ, ਭਰਾ ਮਰੇ ਤੇ ਭੱਜ ਜਾਂਦੀਆਂ ਬਾਹਾਂ, ਵਾਕਿਆ ਹੀ ਭਰਾ ਭਰਾ ਦਾ ਰਿਸ਼ਤਾ ਜੋ ਵਿਖਾਇਆ, ਤੇ ਸਾਨੂੰ ਆਪਣੇ ਸਮਾਜ ਵਿੱਚ ਵੀ ਭਰਾ ਨੂੰ ਰੁ- ਉਹ ਰੱਬ ਦਾ ਰੁਤਬਾ ਦੇਣਾ ਚਾਹੀਦਾ। ਬਹੁਤ ਵਧੀਆ।
ਜਦੋਂ ਫਿਲਮ ਵਿੱਚ ਚੱਲ ਰਹੀ ਸੀ, ਮਾਤਾ ਜੀ ਵੀ ਨਾਲ ਹੈਗੇ Gurnam Bhullar ਦੀ, ਕਿਵੇਂ ਲੱਗਿਆ ਅੱਜ ਪੁੱਤ ਨੂੰ ਦੇਖ ਕੇ ਵੱਡੀਆਂ ਸਕਰੀਨਾਂ ਤੇ ਅੱਜ ਇੰਨੀ ਦੁਨੀਆ ਦੇਖ ਰਹੀ ਹੈ?
ਬਹੁਤ ਸੋਹਣਾ ਲੱਗਿਆ।
ਵਧੀਆ ਲੱਗਿਆ?
ਹਾਂਜੀ ਹਾਂਜੀ, ਬਹੁਤ ਸੋਹਣਾ ਲੱਗਿਆ।
ਤੇ ਗੁਰਨਾਮ ਵੈਸੇ ਵੀ ਇੰਨੇ ਠੰਡੇ ਸੁਭਾਅ ਦਾ ਹੈਗਾ ਜਿਵੇਂ ਦਿਖਾਇਆ ਗਿਆ, ਤੇ ਘਰੇ ਵੀ ਏਦਾਂ ਹੀ ਰਹਿੰਦਾ ਜਿੱਦਾਂ?
ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ ਰਹਿੰਦਾ ਘਰੇ ਵੀ, ਇੰਨਾ ਹੀ ਠੰਡਾ ਹੈ।
ਤੇ ਕਿਵੇਂ ਲੱਗੀ ਮੂਵੀ? ਤੁਸੀਂ ਅੱਜ ਖੁਦ ਮਾਂ ਵਾਸਤੇ ਆਪਦੇ ਬੇਟੇ ਨੂੰ ਉਸ ਬਾਰੇ ਦੱਸਣਾ ਬਹੁਤ ਔਖਾ ਹੋ ਜਾਂਦਾ, ਕਿਵੇਂ ਲੱਗਿਆ ਅੱਜ ਜਿਹੜਾ ਇੱਕ ਉਹ ਸਮੇਂ ਜਿਹੜਾ ਇੱਕ ਸੀਨ ਸੀ ਪੁੱਤ ਮਾਂ ਦੋਨਾਂ ਭਰਾਵਾਂ ਦਾ, ਤੇ ਹਰ ਇੱਕ ਦੇ ਸ਼ਾਇਦ ਅੱਖਾਂ 'ਚ ਹੰਝੂ ਆਏ ਉਸ ਸਮੇਂ?
ਹਾਂਜੀ ਹਾਂਜੀ, ਬਹੁਤ ਸੋਹਣਾ ਸੀ, ਬਹੁਤ ਸੋਹਣਾ।
ਇਹਨੇ ਪਾਣੀ ਪੀਤਾ ਔਰ ਮੈਂ ਵੀ ਪਾਣੀ ਪੀਤਾ, ਮਤਲਬ ਇੰਨੇ ਭਾਵੁਕ ਹੋ ਗਏ, ਵਾਕਿਆ ਸਹੀ ਗੱਲ ਹੈ।
ਆਪ ਆ ਗਏ।
ਮਤਲਬ ਉਹ ਅਸੀਂ ਪਾਣੀ ਕੋਲ ਸੀ, ਮਤਲਬ ਇਮੋਸ਼ਨਲ ਹੋ ਗਏ, ਵਾਕਿਆ ਸਹੀ ਗੱਲ ਹੈ, ਮਤਲਬ ਬਹੁਤ ਹਾਂ ਆ ਨਹੀਂ ਵਾਕਿਆ ਮਤਲਬ ਕੋਈ ਕਮੀ ਨਹੀਂ ਫਿਲਮ 'ਚ।
ਸਾਰੇ ਸਾਰੇ ਇਮੋਸ਼ਨਲ ਹੋਏ ਨੇ ਉਹ ਸੀਨ ਦੇਖ ਕੇ।
ਬਾਕੀ ਉਹ ਸੱਚੇ ਪਾਤਸ਼ਾਹ ਕਿਰਪਾ ਕਰੇ, ਉਹ ਤਰੱਕੀਆਂ ਬਖਸ਼ੇ, ਉਹ ਸਾਰਾ ਕੁਛ ਆ।
ਬਿਲਕੁਲ, ਇੱਕ ਉਹ ਉਹ ਏਰੀਆ ਸੀ, ਮੈਂ ਵੀ ਬੇਸਿਕਲੀ ਫਾਜ਼ਿਲਕਾ ਦੀ ਬਿਲੋਂਗ ਕਰਦਾ, ਫਾਜ਼ਿਲਕਾ ਦੇ ਪਿੰਡਾਂ ਤੋਂ ਉੱਠ ਕੇ ਕਿੰਨਾ ਵਧੀਆ ਲੱਗਦਾ ਕਿ ਇੱਥੇ ਏਡੇ ਵੱਡੀ ਇੰਡਸਟਰੀ 'ਚ ਆ ਕੇ ਖੜਨਾ।
ਹਾਂਜੀ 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 ਨਹੀਂ ਬਿਲਕੁਲ ਜੀ ਬਿਲਕੁਲ, ਫਾਜ਼ਿਲਕਾ ਲੱਗਦਾ ਤਾਂ ਹੈ, ਉਹ ਮਾਲਕ ਦੀ ਕਿਰਪਾ ਸੱਚੇ ਪਾਤਸ਼ਾਹ ਦੇ।
ਇੱਕ ਪਿੰਡ ਦਾ ਨਾਮ ਜ਼ਰੂਰ ਦੱਸ ਦਿਓ ਅੱਜ।
ਹੈ। ਇਹ ਕਮਾਲ ਵਾਲਾ ਪਿੰਡ ਦਾ, ਮਤਲਬ ਅਸੀਂ ਉੱਥ- ਉੱਥੋਂ ਦਾ ਗਰਾਂ ਦਾ ਜੰਮ ਵਾਲੇ, ਉੱਥੋਂ ਦੇ ਅਸੀਂ ਰਹਿਣ ਵਾਲੇ ਹਾਂ, ਉੱਥੇ ਸਾਡੀ ਜ਼ਮੀਨ ਹੈ, ਸਾਡਾ ਘਰ-ਬਾਰ ਵੀ ਉੱਥੇ ਹੀ ਹੈ ਤੇ ਕਮਾਲ ਵਾਲੇ ਸਾਰੇ ਅਸੀਂ ਨਗਰ ਦਾ ਵੀ ਦਿਲੋਂ ਧੰਨਵਾਦੀ ਹਾਂ ਵੀ ਜਿਹੜਾ ਸਾਨੂੰ ਹਮੇਸ਼ਾ ਹੀ ਪਿਆਰ ਦਿੰਦੇ ਨੇ, ਖਾਸ ਕਰਕੇ ਫਾਜ਼ਿਲਕਾ ਜ਼ਿਲ੍ਹਾ ਸਾਰਾ ਯਾਰ ਬੜਾ ਪਿਆਰ ਕਰਦਾ।
ਗੁਰਨਾਮ ਕਹਿੰਦਾ ਹੁੰਦਾ, ਮੈਂ ਨਾ ਮੇਰੀ ਪਿੱਛੇ ਇੰਟਰਵਿਊ ਹੋਈ ਸੀ, ਕਹਿੰਦਾ ਮੈਂ ਜਿੰਨਾ ਮਰਜ਼ੀ ਕਹਿੰਦਾ ਫਿਲਮਾਂ ਨਾਲ ਜੁੜਿਆ ਹੋਇਆ, ਕਹਿੰਦਾ ਵੀ ਘਰੇ ਮੇਰਾ ਸਭ ਤੋਂ ਜ਼ਿਆਦਾ ਸੁੱਖ ਮਿਲਦਾ ਮਾਂ ਪਿਓ ਨਾਲ ਜਾ ਕੇ ਸੌਂਦਾ, ਕਹਿੰਦਾ ਹਾਲੇ ਵੀ
ਹਾਂਜੀ, ਸੌਂਦਾ ਸਾਡੇ ਨਾਲ।
ਕਹਿੰਦਾ ਮੇਰਾ ਬੜਾ ਪਿਆਰ ਹੈਗਾ ਮਾਤਾ ਨਾਲ, ਕਹਿੰਦਾ ਜਿੰਨਾ ਮਰਜ਼ੀ ਕੱਦ ਵੱਡਾ ਹੋ ਜਾਏ ਪਰ ਕਹਿੰਦਾ ਮੈਂ ਹਾਲੇ ਵੀ ਕਹਿੰਦਾ ਮਾਂ ਪਿਓ ਦੇ ਨਾਲ ਹੀ ਜਾ ਕੇ ਸੌਂਦਾ।
ਬਹੁਤ ਜ਼ਿਆਦਾ ਪਿਆਰ ਹੈ।
ਇਹ ਸੱਚੀ ਗੱਲ ਹੈ ਕਿ ਝੂਠ ਬੋਲਦਾ ਹੈ?
ਸੱਚੀ ਗੱਲ, ਬਿਲਕੁਲ ਸੱਚੀ।
ਬਿਲਕੁਲ ਬਿਲਕੁਲ, ਅਜੇ ਵੀ ਅਜੇ ਵੀ ਉਵੇਂ ਹੀ ਹੈ, ਉਸ ਉਸੇ ਤਰ੍ਹਾਂ ਹੀ, ਉਸੇ ਤਰ੍ਹਾਂ ਬਿਲਕੁਲ।
ਅੱਛਾ, ਉਹਦਾ ਹੀ ਸੁਭਾਅ ਹੈਗਾ।
ਬਿਲਕੁਲ, ਬਹੁਤ ਵਧੀਆ, ਤੁਸੀਂ ਵੀ ਆਏ ਹੋ ਅੱਜ?
ਹਾਂ, ਮੈਂ ਮਾਸੜ ਹੀ ਹਾਂ ਗੁਰਨਾਮ ਦੇ, ਹਾਂ, ਮਾਸੀ ਹੈ।
ਅੱਛਾ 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 ਅੱਛਾ
ਬਹੁਤ ਵਧੀਆ ਲੱਗਿਆ, ਬਹੁਤ ਵਧੀਆ। ਮੇਰਾ ਤਾਂ ਰੋਣਾ ਹੀ ਨਿਕਲ ਗਿਆ ਅਖੀਰ ਤੇ।
ਬਿਲਕੁਲ,
ਇਮੋਸ਼ਨਲ ਮੂਵੀ ਹੈ ਬਹੁਤ ਜ਼ਿਆਦਾ। ਬ- ਭਰਾਵਾਂ ਦਾ ਪਿਆਰ, ਅਸੀਂ ਅਸੀਂ ਵੀ ਭਰਾ ਹੈਗੇ ਆ, ਇਕੱਠੇ ਭਰਾ ਹੀ ਬਣ ਗਏ ਹੁਣ ਤਾਂ।
ਹੋਣਾ ਚਾਹੀਦਾ ਹੈ,
ਵਧੀਆ, ਬਹੁਤ ਵਧੀਆ, ਬਹੁਤ ਵਧੀਆ ਮੂਵੀ।
ਹੋਣਾ ਚਾਹੀਦਾ ਪਿਆਰ ਜਿਹੜਾ ਹੈਗਾ। ਤੁਸੀਂ ਕੀ ਕਹਿਣਾ?
ਬਹੁਤ ਵਧੀਆ ਮੂਵੀ ਸੀ। ਭੈਣ ਜੀ ਮੇਰੇ ਨਾਲ ਹੀ ਬੈਠੇ ਸੀ, ਰੋਈ ਗਏ ਆ। ਜਦੋਂ ਗੁਰਨਾਮ ਨੂੰ ਇੱਕਦਮ ਧਾੜ ਮਾਰਦਿਆਂ ਦੇਖਿਆ ਨਾ, ਤਾਂ ਅੱਖਾਂ 'ਚੋਂ ਹੰਝੂ ਆ ਗਏ ਤੇ ਬਹੁਤ ਹੀ ਮੈਨੂੰ ਸੱਕੀ ਸੱਚੀ ਭਰਾ ਹੀ ਯਾਦ ਆਉਣ ਲੱਗ ਗਏ ਤੇ ਬੈਠੇ ਬੈਠੇ ਥੀਏਟਰ 'ਚ ਬੈਠੇ ਵੀ ਇੰਨੀ ਇੱਕ ਬਾਉਂਡਿੰਗ ਦਿਖਾਈ ਹੈ ਉਹਨਾਂ ਦੇ ਵਿੱਚ, ਭਾਈਆਂ ਦੀ ਬਾਉਂਡਿੰਗ ਹੈ, ਸ਼ਾਇਦ ਦੁਨੀਆ ਤੇ ਹੋਰ ਹਾਂ, ਇਸ ਚੀਜ਼ਾਂ ਦੀ ਬਹੁਤ ਤਕੜੀ ਜ਼ਰੂਰਤ ਹੈ।
ਬਿਲਕੁਲ, ਇੱਕ ਇਹ ਵੀ ਬੜੀ ਵੱਡੀ ਗੱਲ ਦਿਖਾਈ ਹੈ ਕਿ ਜਿਨ੍ਹਾਂ ਦੇ ਮਾਂ ਪਿਓ ਨਹੀਂ ਹੁੰਦੇ, ਉਹ ਜਿਹੜਾ ਵੱਡਾ ਭਰਾ ਹੁੰਦਾ ਉਹ ਹੀ ਮਾਂ ਪਿਓ ਹੁੰਦਾ, ਉਹ ਵੀ ਇੱਕ ਦਿਖਾਇਆ ਗਿਆ ਜੀ।
ਇਸ ਮੂਵੀ ਦਾ ਬਹੁਤ ਤਕੜਾ ਮੈਸੇਜ,
ਨਹੀਂ ਨਹੀਂ ਬਿਲਕੁਲ, ਮਤਲਬ ਕਿ ਦੋ ਘੰਟੇ ਦੀ ਮੂਵੀ ਆ, ਮਤਲਬ ਕਿਸੇ ਤਰ੍ਹਾਂ ਵੀ ਨਾ ਮਤਲਬ ਇੱਕ ਮਿੰਟ ਵੀ ਬੋਰਿੰਗ ਨਹੀਂ। ਕੋਲੋਂ ਜੋ ਮਤਲਬ ਮੂਵੀਆਂ ਅੱਗੇ ਵੀ ਸਾਰੀਆਂ ਹੀ ਚੰਗੀਆਂ ਨੇ, ਪੰਜਾਬ ਨੂੰ ਲੋਕ ਮਤਲਬ ਉੱਪਰ ਚੱਕ ਰਹੇ ਨੇ, ਪਰ ਇਹਦੇ ਵਿੱਚ ਇੱਕ ਮਿੰਟ ਵੀ ਮਤਲਬ ਨਹੀਂ ਕਿਤੇ ਮੂਵੀ ਨੇ ਕਿਤੇ ਕੀਤਾ ਹੋਇਆ।
ਅਸੀਂ ਕਹਾਂਗੇ ਕਿ ਜਿਹੜੇ ਪੁੱਤ ਦੀ ਸਕਰੀਨ ਨੂੰ ਦੇਖ ਕੇ ਆਏ ਨੇ ਤੇ ਅੱਜ ਵਾਕਈ ਅੱਖਾਂ 'ਚ ਹੰਝੂ ਆਏ ਨੇ।
ਹਾਂ ਹਾਂ
ਹਰ ਸਟੈਪ ਤੇ ਕਿਉਰਿਓਸਿਟੀ ਸੀ ਵੀ ਅੱਗੇ ਕੀ ਹੋਏਗਾ, ਹਰ ਸਟੈਪ
ਬਿਲਕੁਲ ਬਿਲਕੁਲ।
ਹਰ ਹਰ ਸੀਨ ਤੇ ਇੱਕ ਸਸਪੈਂਸ ਹੈਗਾ ਹੈ।
ਤੇ
ਕੋਈ ਇਹ ਨਹੀਂ ਫਿਲਮ ਖਤਮ ਹੋ ਗਈ, ਅਖੀਰ ਤੇ ਜਾ ਕੇ ਪਤਾ ਲੱਗਿਆ ਵੀ ਕਿੰਨੇ ਮਾਰਿਆ, ਦੇਖੋ।
ਬਿਲਕੁਲ ਪਤਾ ਨਹੀਂ ਲੱਗਿਆ, ਮਤਲਬ ਇਹ ਸਭ ਤੋਂ ਵੱਡੀ ਗੱਲ ਇਹ ਹੁੰਦੀ ਪਰਦੇ ਦੀ।
ਤਕੜੀ ਇੱਕ
ਅਸੀਂ ਬਹੁਤ ਵਧੀਆ, ਧੰਨਵਾਦ ਤੁਹਾਡਾ। ਕੀ ਹੈ ਜੀ?
ਡੇਲੀ ਪੋਸਟ ਵਾਲੇ ਵੀਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਦਿੰਦੇ, ਇੰਨੀ ਪ੍ਰਮੋਸ਼ਨ ਕਰ ਰਹੇ ਹੋ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ।
ਇੱਕ ਬਹੁਤ ਅੱਛਾ ਮੈਸੇਜ ਦੇਣ ਵਾਲੀ ਹੈ ਸੋਸਾਇਟੀ ਨੂੰ, ਬਹੁਤ ਹੀ ਵਧੀਆ ਮੈਸੇਜ ਦੇਣ ਵਾਲੀ ਹੈ ਕਿ ਆਪਣੀ ਫੈਮਿਲੀ ਕੀ ਚੀਜ਼ ਹੁੰਦੀ ਹੈ, ਫੈਮਿਲੀ ਦੀ ਵੈਲਿਊ ਹੈ, ਜੋ ਕਿ ਅੱਜ ਕੱਲ੍ਹ ਲੋਪ ਹੁੰਦੀ ਜਾ ਰਹੀ ਹੈ, ਲੇਕਿਨ ਮੂਵੀ ਦਾ ਮੈਸੇਜ ਬਹੁਤ ਤਕੜਾ ਹੈ।
Thank you.